ਤਾਰਾ ਵਾਲੀ ਗਲੀ ਮਾਡਲ ਹਾਊਸ, ਇਹਦਾ ਪਤਾ ਸੀ। ਇਹਦੀ ਸ਼ਿਕਾਇਤ ਪ੍ਰਾਪਤ ਹੋਈ ਸੀ ਵੀ ਇੱਥੇ ਕੁਝ ਨਸ਼ੇ ਦੇ ਸੰਬੰਧਿਤ ਕੁਝ ਹੋਗਾ ਇਤਰਾਜ਼ ਸੀ ਕੁਝ ਲੋਕਾਂ ਨੂੰ ਤੇ ਇਹਦੇ ਅਵੈਧ ਹੋਣ ਸੰਬੰਧੀ ਸ਼ਿਕਾਇਤ ਧਿਆਨ ਵਿੱਚ ਆਈ ਸੀ। ਮਾਨਯੋਗ ਕਮਿਸ਼ਨਰ ਸਾਹਿਬ ਨੂੰ ਉੱਪਰੋਂ ਭੇਜੀ ਗਈ ਸੀ। ਉਹ 'ਤੇ ਕਾਰਵਾਈ ਕਰਦੇ ਹੋਏ ਉਹਨੂੰ ਨੋਟਿਸ ਵਗੈਰਾ ਜਾਰੀ ਕੀਤੇ ਸੀ, ਇੱਕ 15 ਦਿਨ ਦਾ, ਇੱਕ 3 ਦਿਨ ਦਾ। ਉਹਦੇ ਵਿੱਚ ਉਹ ਕੋਈ ਵੀ ਆਪਣਾ ਨਗਰ ਨਿਗਮ ਤੋਂ ਪ੍ਰਵਾਨਗੀ ਸੰਬੰਧੀ ਕੋਈ ਇਹਨਾਂ ਕੋਲ ਦਸਤਾਵੇਜ਼ ਨਹੀਂ ਸੀ।
ਸਰ, ਕਿੰਨੇ ਸਮੇਂ ਤੋਂ ਮਤਲਬ ਕਿ ਕੰਪਲੇਂਟ ਸੀਗੀ, ਕਿੰਨੀ ਦੇਰ ਤੋਂ ਨਸ਼ਾ ਤਸਕਰੀ ਕਰ ਰਹੇ ਸੀ?
ਮਾਨਯੋਗ ਉਹ ਇਹ ਤਾਂ ਪੁਲਿਸ ਪ੍ਰਸ਼ਾਸਨ ਹੀ ਦੱਸ ਸਕਦਾ, ਸਾਡੇ ਕੋਲ ਤਾਂ ਇਹਦੇ ਅਵੈਧ ਹੋਣ ਸੰਬੰਧੀ ਆਈ ਸੀ ਵੀ ਅਵੈਧ ਹੈਗਾ ਆ ਤੇ ਉਹਦੇ ਨਾਲ ਦਿੱਕਤ ਆ, ਇਹਨੂੰ ਆਪਾਂ ਨੋਟਿਸ ਵਗੈਰਾ ਜਾਰੀ ਕੀਤੇ ਸੀ।
ਕੋਈ ਨਜਾਇਜ਼
ਇਹ ਕੋਈ ਵੀ
ਨਸ਼ਾ ਤਸਕਰੀ ਦਾ ਕੰਮ,
ਏਡੀਪੀ ਸਾਹਿਬ, ਇਹ ਕਲੀਅਰ ਕਰ ਦਿਓ, ਡਿਮੋਲਿਸ਼ ਅਗਲਾ ਪਾਸਾ ਕਰਨਾ ਸੀ ਜਾਂ ਪੂਰਾ ਘਰ ਕਰਨਾ ਸੀ?
ਮੈਂ ਉਹੀ ਤਾਂ
ਐਕਚੁਅਲੀ ਇਹ ਪੂਰਾ ਇੱਕ ਇਲੀਗਲ ਹੋਣ ਕਰਕੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਤੇ ਹੁਕਮ ਹੋਏ ਸੀਗੇ ਇਹਦੀ ਡੈਮੋਲੀਸ਼ਨ ਦੇ, ਉਹਦੀ ਪਾਲਣਾ ਕਰਦੇ ਹੋਏ ਇਹਦੀ ਆਪਾਂ ਡੈਮੋਲੀਸ਼ਨ ਕੀਤੀ ਆ ਤੇ ਡਿਊਟੀ ਮੈਜਿਸਟ੍ਰੇਟ ਸਾਹਿਬ ਕੋਲੋਂ ਤੁਸੀਂ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ।
ਨਸ਼ਾ ਤਸਕਰੀ ਦਾ ਮਾਮਲਾ ਜਿਹੜਾ ਪੁਲਿਸ ਦੇ ਅੰਡਰ ਆਉਂਦਾ ਨਾ, ਤੁਸੀਂ ਨਸ਼ਾ ਤਸਕਰੀ ਦਾ ਮਾਮਲਾ ਪੁਲਿਸ ਦੇ ਅੰਡਰ ਆਉਂਦਾ,
ਹਾਂਜੀ, ਨਹੀਂ, ਨਸ਼ਾ ਤਸਕਰੀ ਨਾਲ ਸਾਡਾ ਨਹੀਂ ਸੰਬੰਧ, ਸਾਡੇ ਨਹੀਂ, ਮੈਂ ਕਿਹਾ ਸ਼ਿਕਾਇਤ ਪ੍ਰਾਪਤ ਹੋਈ ਸੀ ਵੀ ਇੱਥੇ ਕੁਝ ਲੋਕਾਂ ਨੂੰ ਜਿਨ੍ਹਾਂ ਨੂੰ ਕੋਈ ਇਤਰਾਜ਼ ਹੋਏਗਾ ਵੀ ਇਹ ਅਵੈਧ ਨਿਰਮਾਣ ਆ, ਇੱਥੇ ਕੋਈ ਨਸ਼ਾ ਤਸਕਰੀ ਨਾਲ ਸੰਬੰਧ ਆ
ਤੁਸੀਂ ਕਹਿ ਰਹੇ ਹੋ ਨਸ਼ਾ ਤਸਕਰੀ।
ਨਜਾਇਜ਼ ਕਬਜ਼ਾ ਵੀ ਕੀਤਾ ਹੋਇਆ ਸੀ।
ਇੱਥੇ ਲੋਕਾਂ ਦਾ। ਹੁਣ ਉਹਦਾ ਇਹਨਾਂ ਨੇ ਕੋਈ ਸਾਨੂੰ ਮਲਕੀਅਤ ਵਗੈਰਾ ਕੋਈ ਜਾਂ ਉਹ ਆਪਣਾ ਨਕਸ਼ਾ ਵਗੈਰਾ ਕੁਝ ਨਹੀਂ ਦਿਖਾਇਆ ਤੇ ਇਸ ਕਰਕੇ ਇਹਨਾਂ ਨੂੰ ਆਪਾਂ ਟਾਈਮ ਦਿੱਤਾ ਸੀ ਦੋ ਵਾਰ, ਇੱਕ ਵਾਰ 15 ਦਿਨ ਦਾ, ਇੱਕ ਵਾਰ 3 ਦਿਨ ਦਾ।
ਇਹ ਕਦੋਂ ਬਿਲਡਿੰਗ ਬਣੀ ਸੀ ਇਹ ਸੁਖਦੇਵ ਨੇ?
ਇਹਦੇ ਬਾਰੇ ਤਾਂ ਜੀ ਹੁਣ ਜਿਹੜੇ ਮਾਲਕ ਆ ਉਹੀ ਦੱਸ ਸਕਦੇ ਜੀ।
ਕਿੰਨੇ ਸਾਲ ਹੋ ਗਏ? ਉਹਦਾ ਕਿੰਨੇ ਸਾਲ ਹੋ ਗਏ ਨੇ?
ਸਰ, ਇੱਥੇ ਰਹਿੰਦੇ ਸੀ ਪ੍ਰੈਜ਼ੈਂਟਲੀ ਕੋਈ ਹੁਣ?
ਪ੍ਰੈਜ਼ੈਂਟਲੀ ਅੰਦਰ ਸਮਾਨ ਵਗੈਰਾ ਤਾਂ ਹੈਗਾ, ਰਹਿੰਦੇ ਹੋਣਗੇ ਜੀ ਜ਼ਰੂਰ।
ਇਹਨਾਂ ਨੂੰ ਕੋਈ ਪਰਵਾਨਾ ਵਗੈਰਾ, ਕੋਈ ਇੰਟੀਮੇਟ ਦਿੱਤਾ ਸੀ ਪਹਿਲਾਂ?
ਹਾਂ, ਦਿੱਤਾ ਸੀ ਨੋਟਿਸ, ਅਜੇ ਵੀ ਲੱਗਾ ਹੋਣਾ ਗੇਟ ਦੇ ਉੱਪਰ, ਤੁਸੀਂ ਦੇਖੋ ਤਾਂ।
ਕਿੰਨੇ ਸਮੇਂ ਪਹਿਲਾਂ ਸਰ ਨੋਟਿਸ ਦਿੱਤਾ ਜੀ?
ਨਹੀਂ, ਜੇ ਇਲੀਗਲ ਸੀ ਸਰ, ਪਹਿਲਾਂ ਕਿਉਂ ਨਹੀਂ ਕਾਰਵਾਈ ਹੋਈ ਸੀ ਇਹਨਾਂ ਦੇ ਉੱਤੇ ਜੇ ਪਹਿਲਾਂ?
ਕਿਹੜੀ ਧਾਰਾ ਦੇ ਤਹਿਤ ਨੋਟਿਸ ਦਿੱਤਾ ਸੀ?
ਇਹ ਆਪਾਂ ਪੰਜਾਬ ਮਿਊਨਿਸਪਲ ਐਕਟ 1976 ਦੀਆਂ ਜਿਹੜੀਆਂ ਬਣਦੀਆਂ ਧਾਰਾਵਾਂ ਜੀ, ਉਹਨਾਂ ਤਹਿਤ ਆਪਾਂ ਕਾਰਵਾਈ ਕਰਦੇ ਜੀ।
ਆਹੋ ਨਹੀਂ, ਉਹ ਦੱਸੋ ਨਾ ਕਿਹੜੀ ਧਾਰਾ ਹੈ, ਧਾਰਾ।
ਕਾਰਪੋਰੇਸ਼ਨ ਵੱਲੋਂ ਸਾਨੂੰ ਜਿਹੜੀ ਹੈ ਇਲੀਗਲ ਇਹਨਾਂ ਨੇ ਕੰਸਟਰਕਸ਼ਨਸ ਕੀਤੀ ਹੋਈ ਸੀਗੀ, ਉਹਦੇ ਸਬੰਧ ਦੇ ਵਿੱਚ ਲੈਟਰ ਆਈ ਸੀਗੀ ਕਿ ਇਹਨਾਂ ਨੂੰ ਜਿਹੜਾ ਆ ਡੈਮੋਲੀਸ਼ਨ ਕੀਤੀ ਜਾਣੀ ਹੈ।
ਜੀ।
ਸੋ ਇਹਦੇ ਵਿੱਚ ਸਿਕਿਉਰਿਟੀ ਦੀ ਮੰਗ ਵੀ ਕੀਤੀ ਗਈ ਸੀਗੀ, ਸੋ ਕਿਤੇ ਵੀ ਕੋਈ ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਨਾ ਆਵੇ।
ਜੀ।
ਤੇ ਇਹ ਜੋ ਘਰ ਹੈ 5 ਨੰਬਰ, ਜੋ ਸਾਡਾ ਡਿਵੀਜ਼ਨ ਨੰਬਰ 5 ਆ ਪੁਲਿਸ ਸਟੇਸ਼ਨ, ਉਹਦੇ ਵਿੱਚ ਏਰੀਆ ਵਿੱਚ ਜੁਰਿਡਿਕਸ਼ਨ 'ਚ ਪੈਂਦਾ। ਸੋ ਇਹਨਾਂ ਨੂੰ ਵੈਰੀਫਾਈ ਵੀ ਕੀਤਾ ਗਿਆ। ਇਹਦੇ ਵਿੱਚ ਜਿਹੜੇ ਲੋਕ ਹੈਗੇ ਨੇ, ਇੱਕ ਲਖਵੀਰ ਕੌਰ ਰੇਖਾ, ਇੱਕ ਸੂਰਜ ਔਰ ਇੱਕ ਸੰਦੀਪ ਕੁਮਾਰ।
ਜੀ।
ਸੋ ਇਹਨਾਂ ਨੂੰ ਜਦੋਂ ਚੈੱਕ ਕੀਤਾ ਗਿਆ ਤੇ ਇਹਨਾਂ ਦੇ ਉੱਤੇ ਜਿਹੜੇ NDPS ਦੇ ਤਿੰਨ ਤਿੰਨ ਮੁਕੱਦਮੇ ਜਿਹੜੇ ਇਹਨਾਂ ਤੇ ਦਰਜ ਆ। ਸੋ ਇਹਨਾਂ ਦੇ ਵਿੱਚੋਂ ਜਿਹੜੀ ਲਖਵੀਰ ਕੌਰ ਰੇਖਾ ਹੈ, ਉਹ ਆਲਰੇਡੀ ਹੁਣ ਵੀ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਹੈ NDPS ਦੇ ਮੁਕੱਦਮੇ ਦੇ ਵਿੱਚ।
ਮਤਲਬ ਕਿੰਨੇ ਮੈਂਬਰ ਰਹਿੰਦੇ ਸੀ ਘਰ ਦੇ ਵਿੱਚ ਇਹਨਾਂ ਦੇ?
ਜੋ ਹੁਣ ਤੱਕ ਅਸੀਂ ਵੈਰੀਫਾਈ ਕਰ ਸਕੇ ਜੀ, ਇਹ ਤਿੰਨ ਅਸੀਂ ਕੀਤੇ ਨੇ ਵੈਰੀਫਾਈ। ਸੋ ਇਹ ਤਿੰਨੇ ਹੀ ਇਹਦੇ ਘਰ ਦੇ ਮੈਂਬਰ ਨੇ।
ਤਿੰਨਾਂ ਦੇ ਵੱਖ-ਵੱਖ ਤਰ੍ਹਾਂ ਦੇ ਪਰਚੇ ਹੈ ਕਿ NDPS ਦੇ?
ਇਹਨਾਂ ਤੇ NDPS ਦੇ ਮੁਕੱਦਮੇ ਦਰਜ ਵੀ ਨੇ, ਚੋਰੀ ਦੇ ਮੁਕੱਦਮੇ ਵੀ ਦਰਜ।